ਧੱਕਾਸ਼ਾਹੀ ਨਹੀਂ ਚਲੇਗੀ। ਸਕੂਲ ਪ੍ਰਸ਼ਾਸਨ ਮੁਰਦਾਬਾਦ। ਸਕੂਲ ਪ੍ਰਸ਼ਾਸਨ।
ਤੁਹਾਡਾ ਕੀ ਨਾਂ ਹੈ?
ਸੁਨੀਤਾ ਦੇਵੀ।
ਕੀ ਕਾਰਨ ਹੈਗਾ ਅੱਜ ਤੁਸੀਂ ਧਰਨੇ ਤੇ ਬਹਿ ਗਏ ਹੋ? ਪਹਿਲੇ ਵੀ ਤੁਹਾਡੇ ਲਈ ਰੋਸ ਕੀਤਾ ਗਿਆ।
ਹਾਂਜੀ ਸਰ ਜੀ, ਅਸੀਂ 3 ਦਿਨ ਹੋ ਗਏ ਹੁਣ ਅਸੀਂ ਇੱਥੇ ਧਰਨੇ ਤੇ ਬੈਠੇ ਦੇ। ਸਾਡੇ ਨਾਲ ਬਹੁਤ ਸਾਰੀ ਧੱਕਾਸ਼ਾਹੀ ਹੋ ਰਹੀ ਹੈ, ਕਿਉਂਕਿ ਇਹਨਾਂ ਨੇ ਸਾਡੇ ਕੋਲ ਜ਼ਬਰਦਸਤੀ ਰਸਤਾ ਮੰਗਣ ਦੇ ਵਾਸਤੇ, ਮਤਲਬ ਵੀ ਜੇਸੀਬੀ ਲਵਾ ਕੇ, ਬਲਕਿ ਗੁੰਡਾਗਰਦੀ ਕਰਵਾ ਕੇ, ਸਾਡੀ ਕੰਧ ਤੋੜ ਕੇ ਸਾਡੇ ਕੋਲ ਧੱਕਾਸ਼ਾਹੀ ਰਸਤਾ ਲੈਣ ਡੇ ਨੇ। ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਮਤਲਬ ਵੀ ਗਰੀਬ ਲੋਕ ਆ ਅਸੀਂ, ਸਾਡੇ ਵੀ ਛੋਟੇ ਛੋਟੇ ਬੱਚੇ ਆ, ਸਭ ਕੁਛ ਸਾਡੇ ਆ। ਸਾਨੂੰ 3 ਦਿਨ ਹੋ ਗਿਆ ਅਸੀਂ ਧਰਨਾ ਲਾ ਕੇ ਬੈਠੇ ਆ, ਕੋਈ ਇੱਥੇ ਪ੍ਰਸ਼ਾਸਨ ਮਤਲਬ ਹੈ ਨਾ, ਨਹੀਂ ਹੈ ਨਾ। ਤੇ
ਕੱਲ੍ਹ ਇੱਕ ਬਿਆਨ ਉਹਨਾਂ ਵੱਲੋਂ ਆਇਆ ਸਕੂਲ ਮੈਨੇਜਮੈਂਟ ਵੱਲੋਂ, ਹਾਂਜੀ, ਕਿ ਜਦੋਂ ਇੱਥੇ ਪੰਗਾ ਪਿਆ ਸੀਗਾ ਪਹਿਲੇ ਦਿਨ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਕਿ ਤਲਵਾਰਾਂ ਲੈ ਕੇ ਸਾਨੂੰ ਪੈ ਗਏ ਨੇ, ਕੋਠਿਆਂ ਤੇ ਇੱਟ ਪੱਥਰ ਰੱਖੇ ਸੀਗੇ, ਉਹ 'ਚ ਕੀ ਸੱਚਾਈ ਹੈਗੀ ਹੈ?
ਸਰ ਜੀ, ਜੇ ਐਦਾਂ ਦੀ ਮਤਲਬ ਵੀ ਸੱਚਾਈ ਹੀ, ਕਿਆ ਸਾਡੀ ਮੂਵੀ ਨਹੀਂ ਬਣਾ ਸਕਦੇ ਹੋ? ਸਾਡਾ ਪ੍ਰੂਫ ਨਹੀਂ ਕਰ ਸਕਦੇ ਹੋ? ਅਸੀਂ ਵੀ ਤਾਂ ਉਹਨਾਂ ਦਾ ਪ੍ਰੂਫ ਕੀਤਾ, ਜੋ ਸੱਚਾਈ ਹੈ ਸਾਹਮਣੇ ਆਏਗੀ, ਸਭ ਕੁਝ ਸਾਹਮਣੇ ਆਏਗਾ।
ਕੀ ਲੱਗਦਾ, ਕਿਉਂ ਰਸਤਾ ਇੱਧਰੋਂ ਹੀ ਕੱਢਣਾ ਚਾਹੁੰਦੇ ਨੇ?
ਦੇਖੋ, ਇਹ ਰਸਤਾ ਕਿਉਂ ਕੱਢਣਾ ਚਾਹੁੰਦੇ ਆ? ਇਹ ਸਾਡੇ ਗਰੀਬ ਲੋਕ ਨੂੰ ਧੱਕਾ ਦੇਣਾ ਚਾਹੁੰਦੇ ਆ। ਇਹਨਾਂ ਨੂੰ ਰਸਤੇ ਲੱਗਦੇ ਨਾ, ਉਧਰ ਲੱਗਦੇ ਨੇ, ਜਿਹੜੇ ਤਿੰਨ ਚਾਰ ਰਸਤੇ ਲੱਗਦੇ ਨਾ, ਇੰਨੀ ਬਿਲਡਿੰਗ ਤਿਆਰ ਕੀਤੀ ਆ, ਇੱਧਰ ਦੀ ਕੁਛ ਨਹੀਂ ਗਿਆ। ਜੇ ਹੁਣ ਸਕੂਲ ਦੇ ਬੱਚੇ ਜਾ ਰਹੇ ਆ, ਸਾਨੂੰ ਨਹੀਂ ਪਤਾ ਕਿੰਨੇ ਬੱਚੇ ਉੱਥੇ ਪੜ੍ਹ ਰਹੇ ਆ, ਕਿੰਨੇ ਨਹੀਂ ਪੜ੍ਹ ਰਹੇ ਆ। ਸਕੂਲ ਜਾ ਰਿਹਾ ਬੱਚਾ, ਸਕੂਲ ਸਟਾਰਟ ਹੈ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਉਹਨਾਂ ਨੂੰ ਰਸਤਾ ਜਾਣ ਡਿਆ ਤੇ ਤਾਂ ਹੀ ਉੱਧਰੋਂ ਜਾਣ ਡੇ ਆ ਨਾ, ਕਿਉਂਕਿ ਉਹਨਾਂ ਦੇ ਨਹਿਰ ਨਾਲ ਰਸਤਾ ਲੱਗਦਾ ਨਾ। ਜਿਹੜੇ ਬੱਚੇ ਦੇ ਪੇਰੈਂਟਸ ਨੇ, ਉਹ ਚਾਹੁੰਦੇ ਆ ਵੀ ਜੇ ਸਾਡੇ ਬੱਚੇ ਨੂੰ ਨੁਕਸਾਨ ਹੋ ਜੇ ਜਾਂ ਸਾਡੇ ਬੱਚੇ ਨੂੰ, ਐਡੀ ਨਹਿਰ ਭਰੀ ਪਈ ਪਾਣੀ ਦੀ ਚੱਲਦੀ ਹੈ, ਜੇ ਕੁਛ ਵੀ ਹੋ ਸਕਦਾ, ਹਾਦਸਾ ਹੋ ਸਕਦਾ ਹੈ, ਤੇ ਸਾਡੇ ਬੱਚੇ ਨੂੰ ਕੋਈ ਨੁਕਸਾਨ ਹੋ ਜਾਏ, ਸਾਡਾ ਬੱਚਾ ਮਰ ਮੁਰ ਜਾਏ, ਤੇ ਕਿਆ ਅਸੀਂ ਆਪਣੇ ਬੱਚਿਆਂ ਦੀ ਅਸੀਂ ਰਕਸ਼ਾ ਨਹੀਂ ਕਰ ਸਕਦੇ? ਆਪਣੇ ਬੱਚਿਆਂ ਦੀ ਅਸੀਂ ਬੱਚਿਆਂ ਨਾਲ ਕੋਈ ਮਰਵਾ ਸਕਦੇ?
ਮੰਨ ਲਓ ਫਿਰ ਵੀ ਤੁਹਾਨੂੰ ਇਨਸਾਫ ਨਹੀਂ ਮਿਲਦਾ ਧਰਨਾ ਦੇ ਕੇ, ਫਿਰ ਅੱਗੇ ਕੀ ਕਰੋਗੇ?
ਅਸੀਂ ਸਭ ਕੁਛ ਕਰਨ ਨੂੰ ਤਿਆਰ ਹਾਂ, ਅਸੀਂ ਹਾਈਵੇ ਰੋਡ ਜਾਮ ਕਰਨ ਨੂੰ ਤਿਆਰ ਹੈ, ਅਸੀਂ ਵੱਡੇ ਤੋਂ ਵੱਡੇ ਅਫਸਰ ਕੋਲ ਜਾਣ ਨੂੰ ਤਿਆਰ ਹੈ। ਅਸੀਂ ਆਪਣੀ ਇਹੜੇ ਹੱਕ ਦੇ ਵਾਸਤੇ ਹੈਂ? ਪੁਤਲੇ ਵੀ ਫੂਕ ਸਕਦੇ ਆਂ ਅਸੀਂ, ਸਭ ਕੁਝ ਕਰ ਸਕਦੇ ਆਂ। ਜਿਹੜੇ ਹੱਕ ਲਈ ਅਸੀਂ ਰਸਤਾ ਨਹੀਂ ਦੇਣਾ ਚਾਹੁੰਦੇ, ਅਸੀਂ ਰਸਤਾ ਨਹੀਂ ਦੇਣਾ ਚਾਹੁੰਦੇ, ਅਸੀਂ ਹੱਕ ਨਹੀਂ ਦੇਣਾ ਚਾਹੁੰਦੇ, ਅਸੀਂ ਰਸਤਾ ਦੇਣਾ ਨਹੀਂ ਚਾਹੁੰਦੇ, ਨਾ ਉਹਦਾ ਬਣਦਾ ਹੈ, ਨਾ ਹੀ ਦੇਣਾ ਚਾਹੁੰਦੇ ਆ।
ਆਪਾਂ ਆਪਣੀ ਬੱਚੇ ਸਵਾਲ ਲਾੜੀ ਦੇ ਆ, ਕਲੋਨੀ ਵਿੱਚ ਰਹਿਣ ਵਾਲੇ ਆ।
ਇਹੋ ਜਿਹੀ ਕਿਹੜੀ ਨੌਬਤ ਆ ਗਈ ਕਿ ਤੁਹਾਨੂੰ ਧਰਨੇ ਤੇ ਬਹਿਣਾ ਪੈ ਗਿਆ?
ਕਿਉਂਕਿ ਤਹਿਸੀਲਦਾਰ ਨੇ ਸਕੂਲ ਬਣਾਇਆ ਇੱਥੇ ਤੇ ਆਪਣਾ ਰਸਤਾ ਨਹੀਂ ਖੋਲਦਾ। ਤਿੰਨ ਰਸਤੇ ਅੱਗੇ ਪੈਂਦੇ ਆ, ਉਧਰ ਨਹੀਂ, ਇਹ ਸਾਡੇ ਹਰੀਜਨ ਕਲੋਨੀ ਆ, ਇਹਦੇ ਵਿੱਚ ਹੀ ਆਉਂਦੇ ਆ, ਇੱਥੋਂ ਰਸਤਾ ਲੈਂਦੇ ਆ, ਧੱਕਾ ਸਹੀ ਕਰੇ ਕਰਦੇ ਆ। ਆਪਾਂ ਆਪਣੇ ਬੱਚੇ ਨਹੀਂ ਦੇਖਣੇ? ਅਸੀਂ ਆਪਣੇ ਬੱਚੇ ਵੀ ਦੇਖਣੇ ਆ। ਜੇ ਉਹਨਾਂ ਨੇ ਬੱਚੇ ਆ, ਉਹ ਕਹਿੰਦੇ ਆ ਸਾਨੂੰ 2 ਲੱਖ ਰੁਪਇਆ, ਜੇ ਸਾਡਾ ਬੱਚਾ ਕੋਈ ਮਰ ਜਾਏ 2 ਲੱਖ ਰੁਪਇਆ ਦੇ ਸਕਦੇ ਆ, ਸਾਨੂੰ ਆਪਣੇ ਬੱਚੇ ਦੇ ਦੇਣ ਫੇਰ। ਅਸੀਂ ਮਾਰ ਕੇ ਤੇ ਇਹਨਾਂ ਨੂੰ 4 ਲੱਖ ਰੁਪਇਆ ਦੇ ਸਕਦੇ ਆ ਅਸੀਂ ਫਿਰ, ਭਾਵੇਂ ਜਿੱਦਾਂ ਮਰਜ਼ੀ ਕਰ ਦਈਏ ਅਸੀਂ 4 ਲੱਖ ਰੁਪਇਆ। ਜੇ ਸਾਨੂੰ ਆਪਣੇ ਬੱਚੇ, ਸਾਡੇ ਬੱਚੇ ਮਾਰ ਕੇ ਤੇ 2 ਲੱਖ ਰੁਪਇਆ ਦੇ ਸਕਦੇ ਆ, ਤਾਂ ਅਸੀਂ ਨਹੀਂ ਦੇ ਸਕਦੇ ਫਿਰ? ਇਹ ਸਾਨੂੰ ਬੱਚੇ ਦੇਣ ਆਪਣੇ।
ਕੀ ਇਸ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੋਈ ਹੈ?
ਹਾਂ, ਇਹ 6 ਮਹੀਨੇ ਪਹਿਲੇ ਦੀ ਗੱਲ ਹੋਈ ਹੈ, ਜਦੋਂ ਇਹਨਾਂ ਨੇ ਸਾਡੇ ਤੇ ਇਤਲਾਹ ਕੀਤੀ ਹੈ, ਕੇਸ ਕੀਤਾ ਹੈ।
ਨਹੀਂ, ਕਹਿੰਦੇ ਨੇ ਵੀ
ਇਹ ਗੈਸਟ ਹਾਊਸ ਦੀ ਗੱਲ ਹੈ ਇਹ।
ਕਹਿੰਦੇ ਨੇ ਪੰਚਾਇਤੀ ਰਸਤਾ ਆ ਇਹ, ਖੋਲ੍ਹ
ਪੰਚਾਇਤੀ ਰਸਤਾ ਸਾਡਾ ਇੱਥੋਂ ਤੱਕ ਹੀ ਹੈ, ਸਾਡੀ ਪੰਚਾਇਤ ਤੱਕ ਹੀ ਹੈ, ਅੱਗੇ ਨਹੀਂ ਹੈ, ਅੱਗੇ ਮਾਲਕੀ ਹੈ।
ਸਾਡੇ ਸਰਪੰਚ ਸਾਹਿਬ ਵੀ ਇਹ ਬੋਲ ਕੇ
ਹੁਣ ਜਿਹੜੇ ਉਹਨਾਂ ਨੂੰ ਆਰੋਪ ਲਗਾ ਤੁਹਾਡੇ ਤੇ ਤਲਵਾਰਾਂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਇਹ ਪੱਥਰ ਸੀਗੇ ਕੋਠਿਆਂ ਤੇ ਰੱਖੇ, ਉਹ 'ਚ ਕੀ ਸੱਚਾਈ ਹੈਗੀ ਹੈ?
ਕੋਠੇ ਤੇ ਦੇਖ ਲੈਣੇ ਸੀ ਨਾ, ਦੇਖਦੇ ਤੇ ਸਹੀ। ਆਪਾਂ ਨੇ ਤੇ ਦੇਖਿਆ ਸਾਰਾ ਕੁਝ ਉਹਨਾਂ ਦਾ, ਤਲਵਾਰਾਂ ਵੀ ਦੇਖੀਆਂ, ਕਿਰਪਾਨਾਂ ਵੀ ਦਿਖੇ, ਦਰਾੜ ਵੀ ਦਿਖਿਆ, ਹਥਿਆਰ ਸਾਰੇ ਦਿਖਿਆ, ਡਾਂਗਾਂ ਵੀ ਦਿਖਿਆ, ਬੰਦੇ ਵੀ ਦਿਖਿਆ, ਜਨਾਨੀਆਂ ਵੀ ਦਿਖੀਆਂ, ਗਾਲਾਂ ਕੱਢਦੀਆਂ ਦਿਖੀਆਂ। ਸਾਡੇ ਵੱਲੋਂ ਵੀ ਕੁਛ ਕੀ ਦਿਖਿਆ ਆ। ਦੇਖਦੇ ਫਿਰ ਬਣਾਉਂਦੇ ਨਾ ਇਹ ਕੁਛ ਵੀ, ਵੀਡੀਓ ਬਣਾਉਂਦੇ, ਸਾਡੀ ਵੀ ਦਿਖਾਉਂਦੇ ਨਾ ਲੋਕਾਂ ਨੂੰ।
ਧਰਨਾ ਤੁਸੀਂ ਦਿੱਤਾ?
ਧਰਨਾ ਅਸੀਂ ਦਿੱਤਾ, ਅਸੀਂ ਆਪਣੇ ਸੇਫਟੀ ਵਾਸਤੇ ਦਿੱਤਾ ਆ।
ਪਿਛਲੇ 3 ਦਿਨ ਤੋਂ ਤੁਸੀਂ ਧਰਨੇ ਤੇ ਹੋ।
ਹਾਂਜੀ।
ਕੀ ਲੱਗਦਾ ਜੇ ਇਨਸਾਫ ਨਹੀਂ ਮਿਲਿਆ ਫਿਰ ਕੀ ਕਰੋਗੇ? ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਸੀਂ ਅੱਗੇ ਸਰਕਾਰ ਕੋਲ ਜਾਵਾਂਗੇ, ਉੱਥੇ ਧਰਨਾ ਲਾਵਾਂਗੇ ਅਸੀਂ। ਨਹੀਂ ਇੱਥੇ ਹੱਲ ਹੋਏਗਾ ਤੇ ਅਸੀਂ ਰੋਡਵੇ ਤੇ ਲਾਵਾਂਗੇ ਧਰਨਾ, ਡੀਸੀ ਦਫ਼ਤਰ ਜਾਵਾਂਗੇ, ਹੋਰ ਕਿਤੇ ਜਾਵਾਂਗੇ ਅਸੀਂ, ਵੱਢਵਾਂਗੇ ਜੇ ਇਹਕੜੀ ਗੱਲ ਹੈ ਤੇ।
ਹੋਰ?
ਸੀਮਾ ਦੇਵੀ।
ਕੀ ਕਹਿਣਾ ਚਾਹੁੰਦੇ ਹੋ ਇਸ ਧਰਨੇ ਨੂੰ ਲੈ ਕੇ?
ਧਰਨਾ ਲੈ ਕੇ ਅਸੀਂ ਆਪਾਂ ਬੱਚਿਆਂ ਦੀ ਸੇਫਟੀ ਵਾਸਤੇ ਲਾਇਆ, ਕਿਉਂਕਿ ਅਸੀਂ ਆਪਾਂ ਇੱਧਰ ਗੱਡੀ ਨਹੀਂ ਲੰਘਣ ਦੇਣੀ ਕੋਈ ਵੀ। ਰਸਤਾ ਨਹੀਂ ਦੇਣਾ।
ਕੌਣ ਲੰਘਾਉਣਾ ਚਾਹੁੰਦਾ ਇੱਥੋਂ ਗੱਡੀ?
ਇਹ ਰੰਧਾਵਾ ਜੀ ਕਹਿੰਦੇ ਅਸੀਂ ਇੱਥੋਂ ਗੱਡੀ ਲੰਘਾਣੀ ਹੈ।
ਫਿਰ?
ਤਹਿਸੀਲਦਾਰ ਜੀ।
ਉਹਦੇ ਬਾਅਦ?
ਆਪਾਂ ਇੱਧਰ ਗੱਡੀ ਲੰਘਣ ਦੇਣੀ। ਅਸੀਂ ਧਰਨਾ 3 ਦਿਨ ਹੋਇਆ ਇੱਥੇ ਧਰਨਾ ਲਾਉਂਦੇ, ਸਾਡੀ ਕੋਈ ਸੁਣਵਾਈ ਨਹੀਂ ਕਰਨ ਡਿਆ।
ਤੇ ਜੇ ਫਿਰ ਸੁਣਵਾਈ ਨਹੀਂ ਹੁੰਦੀ ਫਿਰ?
ਫਿਰ ਅਸੀਂ ਉਹ ਦਫ਼ਤਰ ਜਾਵਾਂਗੇ, ਡੀਸੀ ਦਫ਼ਤਰ ਜਾਵਾਂਗੇ, ਤਾਂ ਧਰਨਾ ਫਿਰ ਉੱਥੇ ਰੋਡ ਤੇ ਧਰਨਾ ਲਾਵਾਂਗੇ। ਜਿੰਨਾ ਹੋ ਸਕੇਗਾ ਅਸੀਂ ਆਪਣੇ ਕੋਲ ਕਰਾਂਗੇ। ਹਾਂਜੀ, 3 ਦਿਨ ਅਸੀਂ ਹੋ ਗਿਆ ਸਾਨੂੰ ਇੱਥੇ ਧਰਨਾ ਲਾਏ ਦੇ। ਤਿੰਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਤਿੰਨ ਰਾਤ ਨੂੰ ਕਦੀ ਇੱਧਰੋਂ ਦੀ ਬੰਦੇ ਪਾਉਂਦੇ ਆ, ਕਦੀ ਇੱਧਰੋਂ ਦੀ ਬੰਦੇ ਭੇਜਦੇ ਆ। ਉਹਨਾਂ ਦਾ ਕੀ ਮਤਲਬ ਬੰਦੇ ਭੇਜਣਾ?
ਤੇ ਰਾਤ ਨੂੰ ਤੁਸੀਂ ਬੰਦੇ ਦੇਖੇ ਉਹਨਾਂ ਦੇ?
ਹਾਂਜੀ, ਹਾਂ, ਦੇਖੇ ਆ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਅਸੀਂ ਇਹੀ ਮੰਗ ਕਰਨੇ ਆ, ਆਪਾਂ ਇੱਧਰੋਂ ਰਸਤਾ ਨਹੀਂ ਦੇਣਾ, ਸਾਡੀ ਇਸ ਹੱਲ ਕਰੋ ਇਸ ਮਸਲੇ ਦਾ।